ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖਣ ਜਾ ਰਹੇ ਹਾਂ ਜੀ V Shape parna। ਬਹੁਤ ਪਰਨਾ ਆਸਾਨੀ ਨਾਲ ਆ ਜਾਂਦਾ ਹੈ, ਕੋਈ ਜ਼ਿਆਦਾ ਔਖਾ ਪਰਨਾ ਨਹੀਂ ਹੈਗਾ ਜੀ ਇਹ। ਆਓ ਪਰਨਾ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕੇਸ ਵਾਹ ਲਈਏ। ਕੇਸ ਵਾਹਣੇ ਜ਼ਰੂਰੀ ਹਨ। ਕੇਸਾਂ 'ਚ ਕੰਘਾ ਕਰਨ ਤੋਂ ਬਾਅਦ ਵਿੱਚ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਬੜਾ ਸੌਫਟ ਜਿਹਾ ਜੂੜਾ ਕਰ ਲਵਾਂਗੇ। ਯਾਦ ਰੱਖਣਾ, ਜੂੜਾ ਤੁਸੀਂ ਜ਼ਿਆਦਾ ਟਾਈਟ ਨਹੀਂ ਰੱਖਣਾ। ਦੇਖੋ ਕਿਸ ਤਰ੍ਹਾਂ ਜੂੜੇ ਨੂੰ ਜ਼ਿਆਦਾ ਟਾਈਟ ਨਹੀਂ ਕਰਨਾ, ਆਪਾਂ ਬੜਾ ਸੌਫਟ ਜਿਹਾ ਜੂੜਾ ਰੱਖਣਾ ਹੈ। ਹੁਣ ਦੇਖੋ, ਜਿਹੜੀ ਮੈਂ ਦਸਤਾਰ ਲੈ ਰਿਹਾ ਜੀ, ਇਹ ਦਸਤਾਰ ਦੀ ਲੈਂਥ ਹੈਗੀ ਹੈ ਜੀ 3.25 ਮੀਟਰ। ਫੁੱਲ ਵੈਲ ਦਾ ਕੱਪੜਾ ਹੈ ਤੇ ਪੂਰਾ ਪੰਨਾ ਹੈ। ਹੁਣ ਮੈਂ ਜਿਸ ਫੜ ਲਿਆ ਜੀ, ਖੱਬੇ ਵਾਲੇ ਪਾਸੇ ਤੋਂ ਕੋਰਨਰ ਤੋਂ ਇੱਕ ਹੱਥ ਛੱਡ ਕੇ, ਇੱਕ ਹੱਥ ਛੱਡ ਕੇ ਫੜਨਾ ਤੇ ਸੱਜੇ ਹੱਥ ਵਾਲੇ ਪਾਸਿਓਂ ਖੂੰਜਾ ਫੜ ਕੇ ਅੰਦਰ ਨੂੰ ਫੋਲਡ ਕਰ ਦੇਣਾ ਕੱਪੜਾ। ਤੇ ਆਪਾਂ ਜਿਹੜਾ ਫੋਲਡ ਕੀਤਾ ਕੱਪੜਾ ਉਹਨੂੰ ਸੈਂਟਰ 'ਚੋਂ ਫੜ ਕੇ ਆਪਣੀ ਗਿੱਚੀ ਦੇ ਉੱਪਰ ਲੜ ਰੱਖ ਦੇਣਾ। ਹੁਣ ਦੋਨੋਂ ਸਿਰੇ ਦੋਨੋਂ ਹੱਥਾਂ ਚੰਗੀ ਤਰ੍ਹਾਂ ਫੜ ਕੇ ਕਿਨਾਰੇ ਵਾਲੇ ਹਿੱਸੇ ਨੂੰ ਪਹਿਲਾਂ ਉੱਪਰ ਲੈ ਜਾਓ, ਫਿਰ ਦੂਸਰਾ ਪਾਸਾ ਲੈ ਜਾਓ। ਮੱਥੇ ਉੱਪਰ ਤੁਸੀਂ ਇਸ ਤਰ੍ਹਾਂ ਕਰਕੇ ਵੀ ਸ਼ੇਪ ਬਣਾ ਕੇ ਲੜ ਨੂੰ ਟਾਈਟ ਕਰ ਲੈਣਾ। ਉਹ ਹਲਕੇ ਅੰਗੂਠੇ ਦੀ ਮਦਦ ਨਾਲ ਥੋੜਾ ਲੜ ਫੋਲਡ ਕਰਕੇ ਆਪਾਂ ਸਿਰ ਦੇ ਪਿੱਛੇ ਲੈ ਜਾਣਾ ਲੜ ਨੂੰ। ਹੁਣ ਲੜ ਜੋ ਪਿੱਛੇ ਜਾਣ ਤੋਂ ਬਾਅਦ ਮੂਹਰੇ ਆ ਗਿਆ ਲੜ। ਹੁਣ ਲੜ ਦੀ ਸਫਾਈ ਕਰਨੀ ਆ ਆਪਾਂ। ਆਪਾਂ ਉੱਪਰਲੀ ਕੰਨੀ ਥੱਲੜੀ ਕੰਨੀ ਦੋਨੋਂ ਬਰਾਬਰ ਖਿੱਚ ਕੇ, ਪਹਿਲਾਂ ਉੱਪਰਲਾ ਖਿੱਚਿਆ ਆਪਾਂ, ਦੇਖੋ ਕਿਸ ਤਰ੍ਹਾਂ ਫੜਨਾ ਲੜ ਨੂੰ, ਦੋਨੋਂ ਪਾਸੇ ਖਿੱਚ ਕੇ ਤੇ ਦੋਨੋਂ ਕਿਨਾਰੀਆਂ ਅੰਦਰ ਨੂੰ ਫੋਲਡ ਕਰ ਦੇਣਾ। ਸਾਰਾ ਕੱਪੜਾ ਆਪਾਂ ਅੰਦਰ ਵੱਲ ਨੂੰ ਫੋਲਡ ਕਰਨਾ ਜੀ। ਤੇ ਬੈਕ ਸਾਈਡ ਤੋਂ ਇੱਕ ਪੱਲਾ ਕੋਈ ਮਾੜਾ ਫੜ ਕੇ ਉਹ ਅੰਗੂਠੇ ਦੀ ਮਦਦ ਨਾਲ ਅੰਦਰ ਫੋਲਡ ਕਰ ਦੇਣਾ। ਇਹਦੇ ਨਾਲ ਆਪਣਾ ਜਿਹੜਾ ਲੜ, ਜਿਹੜੀ ਪੂਣੀ ਘੁੰਮੀ ਹੋਈ ਹੋਈ, ਉਹ ਸਿੱਧੀ ਹੋ ਜਾਣੀ ਆ। ਹੁਣ ਲੜ ਦੀ ਸਹੀ ਬਣਤਰ ਬਣਾ ਕੇ ਜਿਹੜਾ ਆਪਾਂ ਵੀ ਬਣਾਈ ਆ, ਵੀ ਨਾਲ ਟੱਚ ਕਰਦੇ ਹੋਏ ਲੜ ਨੂੰ ਗੋਲਾਈ ਦੇ ਵਿੱਚ ਇਹ ਲੜ ਪਾ ਦੇਣਾ। ਕੰਧ ਉੱਪਰ ਲੜ ਚੱਕ ਕੇ ਕੰਧ ਉੱਪਰ ਵਾਪਸ ਲੈ ਜਾਣਾ।
ਇਹ ਦਸਤਾਰ ਕੋਈ ਜ਼ਿਆਦਾ ਔਖੀ ਨਹੀਂ ਹੈ, ਬਹੁਤ ਜ਼ਿਆਦਾ ਸੌਖੀ ਦਸਤਾਰ ਹੈ। ਤੁਸੀਂ ਇੱਕ ਦੋ ਵਾਰ ਵੀਡੀਓ ਦੇਖਣ ਤੋਂ ਬਾਅਦ ਪ੍ਰੈਕਟਿਸ ਕਰੋਗੇ ਤਾਂ ਬੜੀ ਆਸਾਨੀ ਨਾਲ ਤੁਹਾਨੂੰ ਇਹ ਦਸਤਾਰ ਆ ਜਾਣੀ ਹੈ ਜੀ। ਹੁਣ ਦੇਖੋ, ਲੜ ਫੇਰ ਘੁੰਮ ਕੇ ਮੂਹਰੇ ਆਇਆ ਜੀ। ਹੁਣ ਲੜ ਨੂੰ ਆਪਾਂ ਦੇਖੋ ਕਿਸ ਤਰ੍ਹਾਂ ਬਣਤਰ ਲੜ ਨੂੰ ਬਣਾਉਣਾ ਆ। ਹੱਥਾਂ ਦੀ ਬਣਤਰ ਦੇਖੋ। ਦੇਖੋ, ਲੜ ਬਣ ਗਿਆ। ਪਹਿਲਾਂ ਵਾਂਗੂ ਇੱਕ ਵਾਰ ਫੇਰ ਲੜ ਪਿੱਛੋਂ ਫੜਿਆ, ਫੜ ਕੇ ਹਲਕਾ ਜਿਹਾ ਫੋਲਡ ਕੀਤਾ, ਲੜ ਸਹੀ ਹੋ ਗਿਆ। ਹੁਣ ਇਹ ਲੜ ਦੇ ਵਿੱਚ ਆਪਾਂ ਵਲ ਪਾ ਲਵਾਂਗੇ, ਹਲਕੇ ਹਲਕੇ ਵਲ ਪਾ ਕੇ ਤੇ ਇੱਕ ਉਂਗਲ ਦੇ ਡਿਸਟੈਂਸ ਤੇ ਇਹ ਲੜ ਨੂੰ ਆਪਾਂ ਪਾ ਦੇਣਾ ਜੀ। ਤੁਸੀਂ ਚਾਹੋ ਲੜ ਸਾਫ਼ ਲੜ ਪਾਉਣੇ ਚਾਹੁੰਦੇ ਆ, ਲੜ ਪਾ ਸਕਦੇ ਹੋ। ਜੇ ਵਲ ਪਾਉਣਾ ਚਾਹੁੰਦੇ ਹੋ, ਤੁਸੀਂ ਵਲ ਪਾ ਸਕਦੇ ਹੋ। ਦੇਖੋ, ਬੜੀ ਆਸਾਨੀ ਦੇ ਨਾਲ ਇਹ ਲੜ ਪੈ ਰਿਹਾ। ਹੁਣ ਆਪਾਂ ਜਿਹੜਾ ਸਾਈਡ ਵਿੱਚ ਕੱਪੜਾ ਬਾਹਰ ਨਿਕਲਿਆ ਸੀਗਾ, ਉਹ ਅੰਦਰ ਪਾ ਲਿਆ। ਦੇਖੋ, ਫਿਰ ਆਪਾਂ ਲੜ ਨੂੰ ਸਾਫ਼ ਕੀਤਾ, ਲੜ ਬਣਾਇਆ, ਇੱਕ ਹੱਥ ਨਾਲ ਖਿੱਚਿਆ, ਹੁਣ ਦੂਸਰੇ ਹੱਥ ਨਾਲ ਖਿੱਚਿਆ ਕੱਪੜਾ, ਦੋਨੋਂ ਸਾਈਡ ਤੋਂ ਕੱਪੜਾ ਅੰਦਰ ਫੋਲਡ ਹੋ ਗਿਆ। ਹੁਣ ਇਹ ਲੜ ਆਪਾਂ ਪਹਿਲੇ ਲੜ ਤੋਂ ਜਾਂ ਪਹਿਲੇ ਦੋ ਲੜ ਲਗਾਏ ਆਪਾਂ, ਉਹਨਾਂ ਤੋਂ ਥੋੜ੍ਹਾ ਜਿਹਾ ਹੋਰ ਉੱਚਾ ਜਾਊਗਾ ਇਹ। ਉੱਚਾ ਜਾ ਕੇ ਵਲ ਪਾ ਕੇ ਇਹਦੇ ਤੇ ਇਹ ਲੜ ਦੇ ਉੱਪਰ ਹੱਥ ਨਾਲ ਪ੍ਰੈਸ ਕਰ ਦਿਓ। ਦੇਖੋ, ਬਹੁਤ ਸੋਹਣੀ ਦਸਤਾਰ ਆ ਰਹੀ ਹੈ ਜੀ ਇਹ। ਜਿੱਥੇ ਦਸਤਾਰ ਸੋਹਣੀ ਲੱਗਦੀ ਹੈ, ਸਿਰ ਦੇ ਉੱਪਰ ਇਸ ਦਸਤਾਰ ਦੀ ਪਕੜ ਵੀ ਜ਼ਿਆਦਾ ਹੈ। ਹੁਣ ਆਖਰੀ ਲੜ ਆ ਗਿਆ ਜੀ। ਇਸ ਨੂੰ ਵੀ ਆਪਾਂ ਪਿੱਛੇ ਬੈਕ ਸਾਈਡ ਥੋੜ੍ਹਾ ਪਿੰਚ ਕਰਕੇ ਤਾਂ ਉੱਪਰ ਲੜ ਲਗਾ ਦੇਵਾਂਗੇ। ਬਚਿਆ ਹੋਇਆ ਲੜ ਆਪਾਂ ਪਿੱਛੇ ਦਸਤਾਰ ਵਿੱਚ ਲਗਾ ਦੇਣਾ ਇਹ। ਦੇਖੋ, ਤੇ ਹੱਥਾਂ ਦੀ ਮਦਦ ਦੇ ਨਾਲ ਆਪਾਂ ਸਫਾਈ ਕਰ ਲੈਣੀ ਹੈ। ਦੇਖੋ, ਤੁਹਾਨੂੰ ਦਸਤਾਰ ਕਿਸ ਤਰ੍ਹਾਂ ਦੀ ਲੱਗੀ ਹੈ। ਬਹੁਤ ਸੌਖੀ ਤੇ ਆਸਾਨੀ ਦੇ ਨਾਲ ਇਹ ਦਸਤਾਰ ਸਿਆਈ ਜਾ ਸਕਦੀ ਹੈ। ਦੇਖੋ, ਬਹੁਤ ਪਿਆਰੀ ਦਸਤਾਰ ਆਈ ਹੈ। ਤੁਹਾਨੂੰ ਇਹ ਦਸਤਾਰ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸੋ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਹੋਰਾਂ ਵੀਰਾਂ ਤੱਕ ਪਹੁੰਚਦੀ ਕਰਨ ਲਈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।